ਸਾਥੀ ਜਗਦੀਸ਼ ਧਰਮੂਵਾਲਾ ਦੀ ਬਰਸੀ ਨੂੰ ਸਮਰਪਿਤ ਸਿਧਾਂਤਕ ਅਤੇ ਜਥੇਬੰਦਕ ਕੈਂਪ ਦਾ ਆਯੋਜਨ। ਮਨਰੇਗਾ ਕਾਨੂੰਨ ਪਾਸ ਕਰਾਉਣ ਲਈ ਮਨਰੇਗਾ ਵਲੰਟੀਅਰਸ ਬਣਨ ਲਈ ਨੌਜਵਾਨਾਂ ਲਿਆ ਅਹਿਦ। ਉਸਾਰੀ ਕਿਰਤੀਆਂ ਨੂੰ ਲਾਭ ਅਤੇ ਕਲੇਮ ਦਿਵਾਉਣ ਲਈ ਦਿੱਤੀ ਟ੍ਰੇਨਿੰਗ। ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਵੱਲੋਂ ਨੌਜਵਾਨ ਸਭਾ ਦੇ ਜ਼ਿਲ੍ਹਾ ਸਕੱਤਰ ਰਹੇ ਮਰਹੂਮ ਆਗੂ ਸਾਥੀ ਜਗਦੀਸ਼ ਧਰਮੂਵਾਲਾ ਦੀ ਬਰਸੀ ਨੂੰ ਸਮਰਪਿਤ ਘੁਬਾਇਆ ਵਿਖੇ ਸਿਧਾਂਤਕ ਅਤੇ ਜਥੇਬੰਦਕ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਤੇ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ। ਇਸ ਕੈਂਪ ਵਿੱਚ ਸਾਥੀ ਚਰਨਜੀਤ ਛਾਂਗਾ ਰਾਏ ਅਤੇ ਪਰਮਜੀਤ ਟਾਬਾ ਨੇ ਆਏ ਹੋਏ ਨੌਜਵਾਨਾਂ ਨੂੰ ਸਿਧਾਂਤਕ ਅਤੇ ਜਥੇਬੰਦਕ ਸੇਧ ਦਿੱਤੀ। ਕੈਂਪ ਵਿੱਚ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਹੱਲ ਕਰਾਉਣ ਅਤੇ ਰੁਕੇ ਵਜ਼ੀਫਿਆਂ ਨੂੰ ਜਾਰੀ ਕਰਵਾਉਣ ਲਈ ਵੀ ਟ੍ਰੇਨਿੰਗ ਦਿੱਤੀ ਗਈ। ਉਸਾਰੀ ਕਿਰਤੀ ਲਾਭਪਾਤਰੀਆਂ ਦੇ ਵਿਦਿਆਰਥੀ ਬੱਚਿਆਂ ਦੇ ਵਜ਼ੀਫੇ ਜਾਰੀ ਕਰਵਾਉਣ ਲਈ ਤਕਨੀਕੀ ਤਰੁੱਟੀਆਂ ਨੂੰ ਦੂਰ ਕਰਨ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ। ਕੈਂਪ ਵਿੱਚ ਪਹੁੰਚੇ ਨੌਜਵਾਨਾਂ ਨੂੰ ਸਰਬ ਭਾਰਤ ਨੌਜਵਾਨ ਸਭਾ ਪਿੰਡ ਦੀ ਇਕਾਈ ਦੇ ਪ੍ਰਧਾਨ ਬਲਦੇਵ ਘੁਬਾਇਆ ਵੱਲੋਂ ਜੀ ਆਇਆਂ ਕਿਹਾ ਗਿਆ ਅਤੇ ਨੌਜਵਾਨ ਸਭਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਡਾਕਟਰ ਬਲਵਿੰਦਰ ਘੁਬਾਇਆ ਨੇ ਵਿਸ਼ਵਾਸ ਦਿਵਾਇਆ ਕਿ ਉਹ ਇਸ ਤਰ੍ਹਾਂ ਦੇ ਹੋਰ ਵੀ ਕੈਂਪ ਲਗਵਾਉਣਗੇ। ਇਸ ਮੌਕੇ ਸਾਥੀ ਜੰਮੂ ਰਾਮ ਬਨਵਾਲਾ, ਸਟਾਲਿਨ ਲਮੋਚੜ, ਸੁਰਿੰਦਰ ਬਾਹਮਣੀਵਾਲਾ ਅਤੇ ਕ੍ਰਿਸ਼ਨ ਧਰਮੂਵਾਲਾ ਨੇ ਵੀ ਸੰਬੋਧਨ ਕੀਤਾ। ਨਵੇਂ ਆਏ ਹੋਏ ਵਿਦਿਆਰਥੀਆਂ ਤੇ ਨੌਜਵਾਨਾਂ ਨੇ ਇਸ ਕੈਂਪ ਵਿੱਚ ਵੱਡਾ ਉਤਸਾਹ ਲਿਆ ਅਤੇ ਭਵਿੱਖ ਵਿੱਚ ਇਸ ਤਰ੍ਹਾਂ ਦੇ ਕੈਂਪਾਂ ਵਿੱਚ ਆਉਣ ਦਾ ਵਿਸ਼ਵਾਸ ਦਿਵਾਇਆ। ਇਸ ਮੌਕੇ ਆਗੂਆਂ ਵੱਲੋਂ ਸਭ ਲਈ ਰੁਜ਼ਗਾਰ ਦੀ ਗਾਰੰਟੀ ਕਰਦੇ ਕਾਨੂੰਨ ਮਨਰੇਗਾ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕਰਵਾਉਣ ਲਈ ਨੌਜਵਾਨਾਂ ਨੂੰ ਮਨਰੇਗਾ ਵਲੰਟੀਅਰ ਬਣਨ ਦਾ ਸੱਦਾ ਦਿੱਤਾ ਗਿਆ ਅਤੇ ਇਸ ਦੇ ਮੋੜਵੇਂ ਜਵਾਬ ਵਿੱਚ ਹਾਜ਼ਰ ਨੌਜਵਾਨਾਂ ਵੱਲੋਂ ਬਤੌਰ ਵਲੰਟੀਅਰ ਬਣ ਕੇ ਮਨਰੇਗਾ ਕਾਨੂੰਨ ਪਾਸ ਕਰਵਾਉਣ ਦਾ ਅਹਿਦ ਲਿਆ ਗਿਆ।
ਸ਼ਾਇਦ ਇਹਨਾਂ ਨੂੰ, ਘੁਬਾਏ ਵਾਲੇ ਸਾਥੀਆਂ ਨੂੰ, ਕਿਉਂਕਿ ਇਹ ਜਗ੍ਹਾ ਬਹੁਤ ਵਧੀਆ ਹੈ, ਇਹਨਾਂ ਨੂੰ ਕਹਾਂਗੇ ਕਿ ਇਹ ਹਫ਼ਤਾਵਾਰ ਇੱਥੇ ਕੈਂਪ ਸ਼ੁਰੂ ਕਰਨ ਆਪਦੇ ਪਿੰਡ ਦਾ। ਪਹਿਲਾਂ ਘੁਬਾਏ ਦਾ ਸ਼ੁਰੂ ਕਰਨ, 20, 25, 30, 50, ਜਿੰਨੇ ਵੀ ਮੁੰਡੇ ਕੁੜੀਆਂ ਇੱਥੇ ਆ ਕੇ ਇੱਕ ਲੈਕਚਰ ਸਟੈਂਡ ਲੈ ਲੈਣ। ਮੈਂ ਸ਼ੁਰੂਆਤ ਕਰਾਉਣ ਆਵਾਂਗਾ ਕਿ ਬੁਲਾਰੇ ਬਣਾਉਣ ਦਾ। ਫਸਟ ਟਾਈਮ ਮੈਂ ਵੀ ਨਹੀਂ ਬੋਲ ਸਕਦਾ ਸੀ। ਪਹਿਲੇ ਦਿਨ ਨਾਮ ਬੋਲਣ ਦਾ ਨਾਮ ਹੈ ਕਿ ਨਾ ਬੋਲਿਆ, ਉਸ ਤੋਂ ਬਾਅਦ ਹੌਲੀ ਹੌਲੀ, ਮਤਲਬ ਇਹਦੇ ਤੋਂ ਆਪਾਂ ਟ੍ਰੇਨਿੰਗ ਦੇਣੀ ਹੈ। ਇਹ ਕਾਨੂੰਨ ਇਹ ਪਾਰਲੀਮੈਂਟ 'ਚ ਬਣਨਾ ਹੈ, ਕਿਉਂਕਿ ਐਮਪੀ ਆਪਣੇ ਪਿੰਡ ਦਾ ਹੈ। ਐਮਪੀਆਂ ਨੂੰ ਸਵਾਲ ਕਰਨ ਦਾ ਗੱਲ ਹੈ, ਐਮਐਲਏ ਨੂੰ ਸਵਾਲ ਕਰਨ ਦਾ ਸਵਾਲ ਹੈ ਕਿ ਉਹਨਾਂ ਤੋਂ ਇਹ ਸਵਾਲ ਪੁੱਛੀਏ ਵੀ ਕਿਵੇਂ ਕਾਨੂੰਨ ਬਣਨਾ ਹੈ। ਤੁਸੀਂ ਬਣਾਉਣਾ ਹੈ ਪਾਰਲੀਮੈਂਟ 'ਚ, ਅਸੀਂ ਤਾਂ ਵੋਟਾਂ ਪਾ ਦਿੱਤੀਆਂ।
ਤੇ ਇੱਧਰ ਕੋਈ ਹੈ, ਕੱਲਾ ਟਰੈਕਟਰ ਹੀ ਲੈ ਕੇ ਜਾ ਰਿਹਾ ਹੈ।
ਤੇ ਜਦੋਂ ਉੱਥੇ ਗਿਆ ਸੀ, ਉਦੋਂ ਇੱਧਰ ਵੀ ਮਜ਼ਦੂਰ ਸੀ, ਇੱਧਰ ਵੀ ਮਜ਼ਦੂਰ ਸੀ, ਨਾਲ ਵਪਾਰੀ, ਮੁਲਾਜ਼ਮ ਸਭ ਨਾਲ ਸੀਗੇ, ਤਾਂ ਜਿੱਤ ਹੋਈ। ਕਿਉਂ? ਕਿਉਂਕਿ ਹੁਣ ਉਹ ਕਾਮਨ ਇੰਟਰਸਟ, ਜਿਹੜੀ ਸਾਂਝੀ ਮੰਗ ਸੀ, ਉਹ ਵਿੱਚੋਂ ਗਾਇਬ ਹੋ ਗਈ। ਹੁਣ ਗੱਲ ਆ ਗਈ ਕੱਲੀ ਐਮਐਸਪੀ ਤੇ। ਆਪਾਂ ਕਦੇ ਫੇਰ ਗੱਲ ਕਰਾਂਗੇ ਐਮਐਸਪੀ ਬਾਰੇ। ਮੈਂ ਅਸਲ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਆਹ ਸਮਾਜ ਦੇ ਚਾਰੇ ਵਰਗ, ਚਾਰ ਦੇ ਚਾਰੇ ਵਰਗ ਤਬਦੀਲੀ ਕਰ ਸਕਦੇ ਨੇ। ਜਿਵੇਂ ਆਹ ਨੋ ਫਾਰਮਰ ਨੋ ਫੂਡ ਇੱਕ ਸਾਂਝੀ ਮੰਗ ਸੀ, ਜਿਹਨੇ ਸਾਰਿਆਂ ਨੂੰ ਇਕੱਠੇ ਕਰਕੇ ਕਿਸਾਨ ਅੰਦੋਲਨ ਜਿਤਾਤਾ, ਉਵੇਂ ਸਾਡੇ ਕੋਲ ਇੱਕ ਸਾਂਝੀ ਮੰਗ ਹੈ ਨਰੇਗਾ। ਇਹਨਾਂ ਚਾਰਾਂ ਨੂੰ ਇਕੱਠੇ ਕਰ ਸਕਦਾ ਹੈ। ਕਿਵੇਂ? ਨਰੇਗਾ ਰੁਜ਼ਗਾਰ ਦੀ ਗਰੰਟੀ ਕਰਦਾ ਹੈ। ਆਪਾਂ ਪਹਿਲਾਂ ਪੜ੍ਹ ਲਿਆ, ਦੇਖਿਆ ਨਾ, 35, 40, 45 ਤੇ 60। ਇਹਨੇ ਇਸ ਤਰ੍ਹਾਂ ਦੀ ਤਨਖਾਹ ਤੇ ਰੁਜ਼ਗਾਰ ਦੀ ਗਰੰਟੀ ਕਰਦਾ ਹੈ। ਹੁਣ ਕਿਸਾਨ ਦਾ ਲੜਕਾ ਲੜਕੀ ਵੀ ਬੇਰੁਜ਼ਗਾਰ ਹੈ ਨਾ, ਹੈਗਾ ਕਿ ਨਹੀਂ ਹੈਗਾ?
ਪ੍ਰਧਾਨ ਜ਼ਿਲ੍ਹਾ। ਅੱਜ ਦੀ ਜੋ ਸਾਡੀ ਮੀਟਿੰਗ ਹੋਈ, ਇਹਦੇ ਵਿੱਚ ਨੌਜਵਾਨ ਜੋ 50 ਦੇ ਕਰੀਬ ਸਾਡੇ ਇਕੱਠੇ ਹੋਏ ਆ ਔਰ ਇਹਦੇ ਵਿੱਚ ਸਾਥੀ ਜਗਦੀਸ਼ ਸਿੰਘ ਧਰਮੂਵਾਲਾ, ਉਹਨਾਂ ਨੂੰ ਸਿਧਾਂਤਕ ਅਤੇ ਜਥੇਬੰਦਕ ਕੈਂਪ ਦੇ ਵਿੱਚ ਉਹਨਾਂ ਬਾਰੇ ਦੱਸਿਆ ਗਿਆ, ਉਹਨਾਂ ਦੀ ਬਰਸੀ ਬਾਰੇ ਦੱਸਿਆ ਗਿਆ ਔਰ ਜੋ ਲਾਭਪਾਤਰੀਆਂ ਦੀ ਵਜ਼ੀਫੇ ਬਾਰੇ ਔਰ ਜਿਹੜੀਆਂ ਹੋਰ ਵੀ ਕੋਈ ਸਕੀਮਾਂ ਜਿਹੜੀਆਂ ਨਹੀਂ ਮਿਲਦੀਆਂ ਲੋਕਾਂ ਨੂੰ, ਉਹਦਾ ਬਾਰੇ ਦੱਸਿਆ ਗਿਆ। ਧੰਨਵਾਦ।
ਬਹੁਤ ਜਾਣਕਾਰੀ ਦਿੱਤੀ, ਜੋ ਕਿ ਆਸੋ ਪਾਸੋਂ ਦੇ ਪਿੰਡਾਂ ਦੇ ਲੋਕ ਨੇੜੇ ਦੂਰੋਂ ਚੱਲ ਕੇ ਆਏ। ਸਾਰੇ ਸਤਿਕਾਰਯੋਗ ਸਾਥੀ ਨੇ ਸਹਿਯੋਗ ਦਿੱਤਾ ਔਰ ਖਾਸ ਕਰਕੇ ਪਰਮਜੀਤ ਢਾਬਾ ਜੀ ਨੇ ਬਹੁਤ ਵਧੀਆ ਗੱਲਾਂ ਸਮਝਾਈਆਂ, ਜੋ ਕਿ ਅੱਗੇ ਜ਼ਿੰਦਗੀ 'ਚ ਕੰਮ ਆਉਣ ਵਾਲੀ ਗੱਲਾਂ ਦੱਸੀਆਂ, ਜਿਹਦੇ ਕਰਕੇ ਲੋਕਾਂ ਨੂੰ ਫਾਇਦਾ ਹੋਵੇਗਾ।
ਅੱਜ ਸਰਬ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ, ਸਾਡੇ ਆਲ ਇੰਡੀਆ ਯੂਥ ਫੈਡਰੇਸ਼ਨ ਦੇ ਜ਼ਿਲ੍ਹਾ Fazilka ਦੇ ਸਕੱਤਰ ਰਹੇ ਮਰਹੂਮ ਸਾਥੀ ਜਗਦੀਸ਼ ਧਰਮੂਵਾਲਾ ਦੀ ਬਰਸੀ ਨੂੰ ਸਮਰਪਿਤ ਅੱਜ ਸਿਧਾਂਤਕ ਔਰ ਜਥੇਬੰਦਕ ਇੱਕ ਵਿਦਿਆਰਥੀਆਂ ਨੌਜਵਾਨਾਂ ਦਾ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀ ਅਤੇ ਨੌਜਵਾਨਾਂ ਨੇ ਹਿੱਸਾ ਲਿਆ ਹੈ ਔਰ ਉਹਨਾਂ ਨੇ ਜਥੇਬੰਦੀ ਬਾਰੇ ਔਰ ਖਾਸ ਤੌਰ ਤੇ ਬਨੇਗਾ ਬਾਰੇ, ਭਗਤ ਸਿੰਘ ਨੈਸ਼ਨਲ ਇੰਪਲਾਇਮੈਂਟ ਗਰੰਟੀ ਐਕਟ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ, ਉਸ ਨੂੰ ਪਾਸ ਕਰਾਉਣ ਵਾਸਤੇ ਆਪ ਖੁਦ ਬਨੇਗਾ ਵਲੰਟੀਅਰ ਬਣਨ ਦਾ ਅਹਿਦ ਲਿਆ ਹੈ। ਔਰ ਖਾਸ ਤੌਰ ਤੇ ਇਸ ਕੈਂਪ ਦੇ ਵਿੱਚ ਸਿਧਾਂਤਕ ਸੇਧ ਦੇਣ ਵਾਸਤੇ, ਪੜ੍ਹਾਉਣ ਵਾਸਤੇ ਸਾਥੀ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਸਕੱਤਰ ਐਡਵੋਕੇਟ ਚਰਨਜੀਤ ਛਾਂਗਾ ਰਾਏ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ ਔਰ ਉਹਨਾਂ ਨੇ ਬਨੇਗਾ ਬਾਰੇ ਵਿਸਤਾਰ ਨਾਲ ਦੱਸਿਆ ਕਿ ਕਿਵੇਂ ਕਾਨੂੰਨ ਜਿਹੜਾ ਹੈ ਇਹ ਪਾਸ ਕਰਵਾਇਆ ਜਾ ਸਕਦਾ ਹੈ, ਕਿਵੇਂ ਜਿਹੜੇ ਸਾਡੇ ਸਮਾਜ ਦੇ ਜਿਹੜੇ ਵੱਖ-ਵੱਖ ਚਾਰ ਵਰਗ ਨੇ, ਚਾਹੇ ਉਹ ਕਿਸਾਨੀ ਹੈ, ਉਹ ਮਜ਼ਦੂਰ ਵਰਗ ਨਾਲ ਸੰਬੰਧਿਤ ਮਜ਼ਦੂਰ ਕਰਨ ਵਾਲੇ ਲੋਕ ਨੇ ਜਾਂ ਦੁਕਾਨਦਾਰ ਨੇ, ਮੁਲਾਜ਼ਮ ਨੇ, ਉਹਨਾਂ ਚਾਰੇ ਖਿੱਤਿਆਂ ਦੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਰੁਜ਼ਗਾਰ ਦੀ ਗਰੰਟੀ ਨੂੰ ਲੈ ਕੇ ਇਕੱਠਾ ਕੀਤਾ ਜਾ ਸਕਦਾ ਹੈ, ਕਿਉਂਕਿ ਚਾਰੇ ਖਿੱਤਿਆਂ ਦੇ ਵਿੱਚ ਜਿਹੜੇ ਬੇਰੁਜ਼ਗਾਰ ਨੌਜਵਾਨ ਉਹ ਮੌਜੂਦ ਨੇ। ਉਹਨਾਂ ਦੇ ਪੜ੍ਹ ਲਿਖ ਕੇ, ਡਿਗਰੀਆਂ, ਡਿਪਲੋਮੇ ਪ੍ਰਾਪਤ ਕਰਕੇ ਬੇਟੇ ਬੇਟੀਆਂ, ਲੜਕੇ ਲੜਕੀਆਂ ਉਹ ਬੇਰੁਜ਼ਗਾਰ ਬੈਠੇ ਨੇ। ਬੇਰੁਜ਼ਗਾਰੀ ਕਰਕੇ ਜਿਹੜੇ ਉਹ ਨੌਜਵਾਨ ਉਹ ਗਲਤ ਅਲਾਮਤਾਂ ਦਾ ਸ਼ਿਕਾਰ ਹੋ ਰਹੇ ਨੇ। ਇਸ ਲਈ ਅੱਜ ਦੇ ਇਸ ਕੈਂਪ ਦੇ ਵਿੱਚ ਨੌਜਵਾਨਾਂ ਨੇ ਅਹਿਦ ਕੀਤਾ ਹੈ ਕਿ ਉਹ ਆਪਣੇ ਰੁਜ਼ਗਾਰ ਲਈ, ਆਪਣੀ ਖੁਸ਼ਹਾਲੀ ਲਈ, ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਮਨਰੇਗਾ ਕਾਨੂੰਨ ਪਾਸ ਕਰਵਾਉਣ ਲਈ ਉਹ ਤਨਦੇਹੀ ਦੇ ਨਾਲ ਕੰਮ ਕਰਨਗੇ, ਬਤੌਰ ਵਲੰਟੀਅਰ ਬਣਨਗੇ ਔਰ ਕਲਾਸਾਂ ਲਗਾਤਾਰ ਲਵਾਉਣਗੇ। ਔਰ ਇਸ ਦੇ ਨਾਲ ਹੀ ਜਿਹੜਾ ਅੱਜ Construction Worker and Labour Union ਦੇ ਵੱਲੋਂ ਜਿਹੜਾ ਇੱਕ ਫਾਰਮਲ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੇ ਉਸਾਰੀ ਕਿਰਤੀ ਲਾਭਪਾਤਰੀ ਉਹ ਆਪਣੇ ਲਾਭਪਾਤਰੀ ਜਿਹੜੇ ਵੈਲਫੇਅਰ ਬੋਰਡ ਹੈ, ਕੰਸਟਰਕਸ਼ਨ ਵੈਲਫੇਅਰ ਬੋਰਡ ਹੈ, ਉਹਦੇ ਤੋਂ ਆਪਣੀਆਂ ਸਕੀਮਾਂ ਦਾ ਲਾਭ ਲੈ ਸਕਦੇ ਨੇ, ਕਲੇਮ ਲੈ ਸਕਦੇ ਨੇ, ਉਹਦੇ ਬਾਰੇ ਵੀ ਪ੍ਰੋਪਰ ਜਿਹੜੀ ਜਾਣਕਾਰੀ ਦੇ ਕੇ ਉਹਨਾਂ ਨੂੰ ਅਵੇਅਰ ਕੀਤਾ ਗਿਆ, ਚੇਤਨ ਕੀਤਾ ਗਿਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜ਼ਿਲ੍ਹਾ Fazilka ਨਾਲ ਜਿਹੜੇ ਸੰਬੰਧਿਤ ਕਿਰਤੀ ਨੇ ਉਹ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਉਹਨਾਂ ਦੇ ਪਿਛਲੇ ਕਈ ਸਾਲਾਂ ਤੋਂ ਜਿਹੜੇ ਵਜ਼ੀਫੇ ਨੇ ਉਹਨਾਂ ਦੇ ਵਿਦਿਆਰਥੀ ਬੱਚਿਆਂ ਦੇ ਰੁਕੇ ਹੋਏ ਹਨ, ਪੈਂਡਿੰਗ ਪਏ ਹਨ। ਉਹ ਪੈਂਡਿੰਗ ਵਜ਼ੀਫਿਆਂ ਨੂੰ ਲਾਗੂ ਕਰਾਉਣ ਵਾਸਤੇ, ਜਾਰੀ ਕਰਾਉਣ ਵਾਸਤੇ ਵੀ ਜਿਹੜਾ ਉਹ ਜਾਣਕਾਰੀ ਦਿੱਤੀ ਗਈ ਹੈ। ALC ਦਫ਼ਤਰ ਦੇ ਵਿੱਚ ਜਾ ਕੇ ਉਹਨਾਂ ਤੱਕ ਅਪਰੋਚ ਕਰਨ ਦੀ ਗੱਲ ਹੈ ਜਾਂ ਲੇਬਰ ਕਮਿਸ਼ਨ ਦੇ ਦਫ਼ਤਰ ਜਾ ਕੇ ਉਹਨਾਂ ਤੱਕ ਅਪਰੋਚ ਕਰਨ ਦੀ ਗੱਲ ਹੈ, ਜਥੇਬੰਦਕ ਤੌਰ ਤੇ ਕੀਤੀ ਗਈ ਹੈ ਔਰ ਇਹਨਾਂ ਨੂੰ ਲਾਭ ਦਿਵਾਉਣ ਵਾਸਤੇ ਵੀ ਜਿਹੜਾ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ।
ਸਰ, ਪੰਜਾਬ ਦੇ ਅੰਕੜੇ ਕੀ ਹੈ ਜੋ ਬੇਰੁਜ਼ਗਾਰੀ ਦੇ?
ਪੰਜਾਬ ਦੇ ਵਿੱਚ ਜਿਹੜੀ ਆਬਾਦੀ ਦੀ ਗੱਲ ਕਰੀਏ, 3.17 ਕਰੋੜ ਦੀ ਆਬਾਦੀ ਹੈ ਔਰ ਹਰ ਸਾਲ ਜਿਹੜਾ ਹੈ ਜਿਹੜਾ 1.25 ਲੱਖ ਮੁੰਡਾ ਕੁੜੀ ਉਹ ਨੌਜਵਾਨ ਹੋ ਰਿਹਾ ਹੈ, ਬੇਰੁਜ਼ਗਾਰ ਹੋ ਰਿਹਾ ਹੈ ਔਰ ਇਸ ਟਾਈਮ 1 ਕਰੋੜ ਦੀ ਗਿਣਤੀ ਹੈ ਜਿਹੜੇ ਕੁੱਲ ਬੇਰੁਜ਼ਗਾਰ ਲੜਕੇ ਲੜਕੀਆਂ ਦੀ। ਮਤਲਬ 3.25 ਕਰੋੜ ਦੀ ਆਬਾਦੀ ਦੇ ਵਿੱਚੋਂ 1 ਕਰੋੜ ਮੁੰਡਾ ਕੁੜੀ ਪੰਜਾਬ ਦਾ ਬੇਰੁਜ਼ਗਾਰ ਹੈ। ਇਸ ਕਰਕੇ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਵਧ ਰਹੇ ਨੇ, ਇਸ ਕਰਕੇ ਲਗਾਤਾਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਧ ਰਹੀਆਂ ਨੇ, ਇਸ ਕਰਕੇ ਜਿਹੜਾ ਗੈਂਗਸਟਰ ਵਧ ਰਿਹਾ ਹੈ। ਇਹਦੀ ਜਿਹੜਾ ਇੱਕੋ ਇੱਕ ਹੱਲ ਹੈ, ਜੇਕਰ ਸਾਰਿਆਂ ਨੂੰ ਰੁਜ਼ਗਾਰ ਦੀ ਗਰੰਟੀ ਕਰ ਦਿੱਤੀ ਜਾਵੇ, ਨੌਜਵਾਨਾਂ ਨੂੰ ਰੁਜ਼ਗਾਰ ਦੇ ਦਿੱਤਾ ਜਾਵੇ, ਤਾਂ ਸਾਰੀਆਂ ਮੁਸੀਬਤਾਂ ਤੋਂ, ਸਾਰੀਆਂ ਲਾਮਤਾਂ ਤੋਂ ਉਹ ਜਿਹੜਾ ਛੁਟਕਾਰਾ ਪਾਇਆ ਜਾ ਸਕਦਾ।